ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਅਸੀਂ ਆਪਣੇ ਜਿਹਨੂੰ ਮੁੰਡਿਆਂ ਵਾਲਾ ਸਕੂਲ ਕਹਿੰਦੇ ਆ, ਸੀਨੀਅਰ ਸਰਕਾਰੀ ਸੈਕੰਡਰੀ ਸਕੂਲ, ਆਪਣੇ ਗਊਸ਼ਾਲਾ ਦੇ ਕੋਲੇ, ਉੱਥੇ ਗਰਾਊਂਡ ਦੇ ਵਿੱਚ ਸਾਰੇ ਭਰਾ ਇਕੱਠੇ ਹੋਏ ਆ ਜੀ। ਇੱਥੇ ਇਕੱਠੇ ਹੋਣ ਦਾ ਇਹੀ ਮਕਸਦ ਹੈ ਕਿ ਇਹ ਸਾਰੇ ਵੀਰ ਪਿਛਲੇ ਦਿਨਾਂ ਤੋਂ ਇਹ ਗੱਲ ਦੀ ਇੱਕ ਲੋੜ ਮਹਿਸੂਸ ਕਰ ਰਹੇ ਸੀ ਕਿ ਆਪਣੇ ਸਰਦੂਲਗੜ੍ਹ ਦੇ ਵਿੱਚ ਇੱਕ ਕੋਚ ਦੀ ਜ਼ਰੂਰਤ ਹੈ। ਜਿਵੇਂ ਆਪਾਂ ਦੇਖਿਆ ਹੈ ਕਿ ਇੱਥੇ ਆਪਣੇ ਕੋਈ ਵੀ ਕੋਚ ਨਹੀਂ ਹੈਗਾ, ਕੋਈ ਸਰਕਾਰੀ ਕੋਚ ਹੋਵੇ ਵੀ ਜਿਹੜਾ ਸਾਰੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਕੋਚਿੰਗ ਦੇਵੇ ਜਾਂ ਗਰਾਊਂਡ ਨਾਲ ਜੋੜੇ, ਟ੍ਰੇਨਿੰਗ ਦੇਵੇ। ਇਸ ਦੇ ਲਈ ਇਹ ਸਾਰੇ ਭਰਾ ਜਿੰਨੇ ਹੈਗੇ ਆ, ਇਕੱਠੇ ਹੋ ਕੇ ਇਹਨਾਂ ਨੇ ਫੈਸਲਾ ਲੈਤਾ ਕਿ ਆਪਾਂ ਇੱਥੇ ਇੱਕ ਕੋਚ ਰੱਖ ਰਹੇ ਹਾਂ। ਕੋਚ ਵੀ ਨਹੀਂ, ਇਹ ਮੁੰਡਾ ਆਪਣਾ ਭਰਾ ਹੈ ਨਿੱਕਾ, ਕਿ ਜਿਹੜਾ ਬੜੇ ਲੰਬੇ ਸਮੇਂ ਤੋਂ ਗਰਾਊਂਡ ਦੇ ਨਾਲ ਜੁੜਿਆ ਹੈ, ਜਿੰਮ ਦੇ ਵਿੱਚ ਵੀ ਕਾਫੀ ਟਾਈਮ ਇਹਨਾਂ ਨੇ ਟ੍ਰੇਨਿੰਗ ਦਿੱਤੀ ਹੈ ਤੇ ਜਿਨ੍ਹਾਂ ਨੇ ਕੋਚਿੰਗ ਵੀ ਕੀਤੀ ਹੈ ਤੇ ਨਾਲ ਨਾਲ ਆਪਣਾ ਇਹ ਕੋਚਿੰਗ ਦੇ ਲਈ ਇਹਨਾਂ ਨੇ ਪੜ੍ਹਾਈ ਕੀਤੀ ਹੈ, ਐਮਫਿਲ ਤੱਕ ਦੀ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ ਤੇ ਜਿਨ੍ਹਾਂ ਨੂੰ ਆਪਣੇ ਸਰੀਰ ਦੇ ਹਰ ਪਾਰਟ ਦੇ ਉੱਤੇ ਵਰਕ ਦਾ ਪਤਾ ਹੈ ਵੀ ਆਪਾਂ ਕਿਵੇਂ ਕਿਹੜੀ ਐਕਸਰਸਾਈਜ਼ ਕਰਨੀ ਹੈ, ਕਰਨ ਦਾ ਸਮਾਂ ਕਦੋਂ ਹੈ। ਤੇ ਇਸ ਲਈ ਅਸੀਂ ਸਾਰੇ ਇਹੀ ਬੇਨਤੀ ਕਰਦੇ ਹਾਂ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਇਹ ਆਪਣਾ ਭਰਾ ਇੱਥੇ ਗਰਾਊਂਡ ਦੇ ਵਿੱਚ ਜੀ ਡੇਲੀ ਸਵੇਰੇ ਸ਼ਾਮ ਬੱਚਿਆਂ ਨੂੰ ਟ੍ਰੇਨਿੰਗ ਦਿਆ ਕਰੂਗਾ ਤੇ ਜਿਹਦੇ ਵਿੱਚ ਕਿਸੇ ਬੱਚੇ ਤੋਂ ਕੋਈ ਵੀ ਰੁਪਿਆ ਨਹੀਂ ਲੈਤਾ ਜਾਊਗਾ। ਇਹ ਇੱਕ ਸੇਵਾ ਦੇ ਤੌਰ ਤੇ ਚੱਲੂਗਾ। ਤੇ ਇਸੇ ਲਈ ਸਾਰੇ ਨੌਜਵਾਨ ਵੀਰਾਂ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਬਾਈ ਆਪਣੇ ਬੱਚਿਆਂ ਨੂੰ ਡੇਲੀ ਗਰਾਊਂਡ ਤੇ ਭੇਜਿਆ ਕਰੋ ਸਵੇਰੇ ਸ਼ਾਮ। ਇੱਥੇ ਕੋਈ ਵੀ ਗਲਤ ਅਨਸਰ ਨਹੀਂ ਹੋਊਗਾ। ਕਈ ਵਾਰੀ ਮਾਪਿਆਂ ਦੇ ਮਨਾਂ 'ਚ ਇਹ ਗੱਲ ਹੁੰਦੀ ਹੈ ਵੀ ਉੱਥੇ ਗਰਾਊਂਡ ਦੇ ਵਿੱਚ ਗਲਤ ਅਨਸਰ ਬਹਿੰਦੇ ਆ, ਨਸ਼ੇ ਵਾਲੇ ਜਾਂ ਕੋਈ ਹੋਰ। ਅਸੀਂ ਬੇਨਤੀ ਕਰਦੇ ਹਾਂ ਕਿ ਬੱਚਿਆਂ ਦੇ ਮਾਪਿਓ ਆਪ ਹੀ ਨਾਲ ਆਇਆ ਕਰਨ, ਇੱਥੇ ਦੇਖਣ। ਇੱਥੇ ਇਹੋ ਜਿਹੀ ਕੋਈ ਵੀ ਗਲਤ ਗੱਲ ਨਹੀਂ ਹੈ, ਸਾਰੇ ਵਧੀਆ ਇੱਥੇ ਬੰਦੇ ਆ। ਬਾਕੀ ਸਾਡੇ ਸੀਨੀਅਰ ਪਲੇਅਰ ਹੈਗੇ ਆ ਜਿਹੜੇ ਇੱਥੇ ਮੌਕੇ ਤੇ ਹੁੰਦੇ ਆ, ਡੇਲੀ ਬੱਚਿਆਂ ਦੇ ਨਾਲ ਆਪ ਪ੍ਰੈਕਟਿਸ ਕਰਦੇ ਆ ਤੇ ਉਹਨਾਂ ਨੂੰ ਕਰਾਉਂਦੇ ਆ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ, ਕਿਉਂਕਿ ਆਪਾਂ ਨੂੰ ਪਤਾ ਬਾਈ ਜੀ, ਜਿਹੜਾ ਇੱਕ ਸੋਹਣਾ ਸਮਾਜ ਦੀ ਆਪਾਂ ਸਿਰਜਣਾ ਕਰਨੀ ਹੈ, ਉਹਦੇ ਲਈ ਨੌਜਵਾਨ ਹੀ ਇਸ ਦਾ ਮੁੱਢ ਹੁੰਦੇ ਹਨ। ਜੇ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੀਰ ਗਰਾਊਂਡ ਨਾਲ ਜੁੜੋ ਤੇ ਸਾਡੇ ਇੱਕ ਕੋਚ ਸਾਹਿਬ ਨਾਲ ਆ ਕੇ ਆਪਣਾ ਸੰਪਰਕ ਕਰੋ, ਜਿਹੜੇ ਉਹਨਾਂ ਨੂੰ ਸਵੇਰ ਸ਼ਾਮ ਦਾ ਸਮਾਂ ਦੱਸਣਗੇ ਤੇ ਜਿਸ ਦੇ ਵਿੱਚ ਇਹ ਉਹਨਾਂ ਨੂੰ ਨਾਲ ਨਾਲ ਡਾਈਟ ਪਲਾਨ ਵੀ ਦੱਸਣਗੇ। ਕਈ ਬੱਚਿਆਂ ਦਾ ਵਜਨ ਘੱਟ ਹੈ, ਉਹਨਾਂ ਨੂੰ ਵਧਾਉਣ ਦਾ ਵੀ ਦੱਸਣਗੇ ਵੀ ਕੀ ਖੁਰਾਕ ਖਾਣੀ ਹੈ, ਤੇ ਜਿਨ੍ਹਾਂ ਦਾ ਵਜਨ ਜ਼ਿਆਦਾ ਹੈ ਉਹਨਾਂ ਨੂੰ ਘਟਾਉਣ ਦਾ ਵੀ ਦੱਸਣਗੇ। ਤੇ ਅਸੀਂ ਬਸ ਇਹੀ ਬੇਨਤੀ ਕਰਦੇ ਹੋਏ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।